ਕਿਸਾਨਾਂ ਦੇ ਵੱਲੋਂ ਕਰ ਹੀ ਦਿੱਤਾ ਵੱਡਾ ਐਲਾਨ। ਇਹੀ ਗੱਲ ਦਾ ਡਰ ਸੀ ਸਰਕਾਰਾਂ ਨੂੰ, ਤਾਂ ਹੁਣ ਛੱਬੀ ਜਨਵਰੀ ਦੇ ਲਈ ਤਿਆਰ ਹੋ ਜੋ। ਕਿਸਾਨਾਂ ਨੂੰ ਸਰਬਣ ਸਿੰਘ ਪੰਧੇਰ ਦੇ ਵੱਲੋਂ ਕਹਿ ਦਿੱਤਾ, ਟਰੈਕਟਰ ਹੀ ਟਰੈਕਟਰ ਸੜਕਾਂ ਦੇ ਉੱਤੇ ਹੋਣਗੇ। ਪਿੰਡਾਂ ਦੇ ਵਿੱਚੋਂ ਜੋ ਟਰੈਕਟਰ ਕੱਢ ਕੇ ਕਿਸਾਨ ਛੱਬੀ ਜਨਵਰੀ ਨੂੰ ਸੜਕਾਂ ਦੇ ਉੱਤੇ ਲੈ ਆਉਣਗੇ। ਟਰੈਕਟਰਾਂ ਤੇ ਕੱਪੜਾ ਮਾਰ ਲਿਆ, ਸਟਾਰਟ ਕਰਕੇ ਦੇਖ ਲਏ, ਚੰਗੀ ਤਰ੍ਹਾਂ ਲਸ਼ਕਾ ਲਏ, ਕਿਉਂਕਿ ਛੱਬੀ ਜਨਵਰੀ ਨੂੰ ਸੜਕਾਂ ਦੇ ਉੱਤੇ ਟਰੈਕਟਰ ਹੀ ਟਰੈਕਟਰ ਨਜ਼ਰ ਆਉਣਗੇ। ਜੇਕਰ ਤੁਸੀਂ ਛੱਬੀ ਜਨਵਰੀ ਦਾ ਕੋਈ ਪ੍ਰੋਗਰਾਮ ਬਣਾ ਰਹੇ ਹੋ ਤਾਂ ਪਹਿਲਾਂ ਇੱਕ ਖਬਰ ਜ਼ਰੂਰ ਦੇਖ ਲਓ। ਇੱਕ ਵਾਰ ਪੂਰੀ ਗੱਲਬਾਤ ਸਰਬਣ ਸਿੰਘ ਪੰਧੇਰ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ
ਸੂਚੀ ਲਾਗੂ ਹੋਵੇ ਤਾਂ ਭਾਈ ਇਹ ਲੱਖਾਂ ਟਰੈਕਟਰ ਅੱਜ ਤੋਂ ਤੇਲ ਤਾਲ ਦਾ ਪ੍ਰਬੰਧ ਕਰ ਲਓ ਬਾਈ, ਸੜਕਾਂ ਤੇ ਚਾਹੀਦੇ ਆ। ਜਿਹੜੇ ਕਹਿੰਦੇ ਨਾ ਮੋਦੀ ਸਰਕਾਰ ਪਾਲਿਸੀ ਵਾਪਸ ਨਹੀਂ ਲੈਂਦੀ, ਇਹ ਦੇਸ਼ ਸੜਕਾਂ ਤੇ ਆ ਜੇ, ਪਾਲਿਸੀ ਵਾਪਸ ਕਰਵਾ ਦਿਆਂਗੇ। ਐ ਨਹੀਂ ਹੈਗੀ ਵੀ ਸਰਕਾਰ ਦਬਾਅ ਚ ਆ ਕੇ ਚੀਜ਼ਾਂ ਨੂੰ ਨਾ ਮੰਨੂਗੀ। ਜਿਵੇਂ ਮੈਂ ਤੁਹਾਨੂੰ ਕੱਲ ਦੱਸਿਆ ਸੀ, ਭਗਵੰਤ ਮਾਨ ਸਰਕਾਰ ਨੇ ਕਿਉਂ ਖੇਤੀ ਵਾਲਾ ਖਰੜਾ ਜਿਹੜਾ ਨਵਾਂ ਆਇਆ ਵਾਪਸ ਲੈਣ ਦਾ ਫੈਸਲਾ ਕੀਤਾ। ਭਾਵੇਂ ਆਮ ਆਦਮੀ ਪਾਰਟੀ ਗਲੋਬਲਾਈਜੇਸ਼ਨ ਦੀਆਂ ਨੀਤੀਆਂ ਤੋਂ ਪਿੱਛੇ ਨਹੀਂ ਹਟੀ, ਲੋਕਾਂ ਦਾ ਦਬਾਅ ਤੇ ਪ੍ਰੈਸ਼ਰ ਆ। ਦੂਸਰੀ ਬੇਨਤੀ ਆ, ਜਿਹੜਾ ਤੇਰਾਂ ਨੂੰ ਲੋਹੜੀ ਦਾ ਪ੍ਰੋਗਰਾਮ ਆ, ਉਦਣ ਨਵੇਂ ਖੇਤੀ ਦਾ ਜਿਹੜਾ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਕਾਨੂੰਨ ਲਿਆਂਦਾ, ਉਹਦੀਆਂ ਕਾਪੀਆਂ ਸਾੜਨੀਆਂ। ਹਰੇਕ ਪਿੰਡ ਦੇ ਵਿੱਚ ਜਿੰਨੀਆਂ ਸਾਡੀਆਂ ਮਾਵਾਂ ਭੈਣਾਂ ਵਾਂ, ਸਾਰੇ ਪਾਥੀਆਂ ਇਕੱਠੀਆਂ ਕਰੋ ਇੱਕ ਥਾਂ ਤੇ ਪਿੰਡ ਦੇ ਵਿੱਚ, ਔਰ ਉਹਦੇ ਵਿੱਚ ਫਿਰ ਜਿਹੜਾ ਕਾਨੂੰਨ ਦੀਆਂ ਕਾਪੀਆਂ ਫੂਕ ਦਿਓ। ਤੇ ਜਿੱਦਾਂ ਕਹਿੰਦੇ ਨਾ ਉਹ ਸਾਡੇ ਬੋਲੀ ਪੈਂਦੀ ਹੈ ਕਿ ਨਵੀਂ ਕੱਢ ਲਿਓ, ਲੋਕ ਰਾਜ ਆ ਤੇ ਮੋਦੀ ਨੂੰ ਗਲੋਂ ਲਾਹ, ਇਹ ਬੋਲਿਓ ਯਾਰ ਕੀ, ਠੀਕ ਹੈ ਜੀ। ਤੇ ਵਧੀਆ ਸਲੋਗਨ ਦੇ ਦਿਓ ਬਾਈ। ਇਸ ਕਰਕੇ ਬੇਨਤੀ ਕਰਦੇ ਹਾਂ। ਤੀਸਰਾ ਦਸ ਦਾ ਜਿਹੜਾ ਅਰਥੀ ਫੂਕ ਮੁਜ਼ਾਹਰਾ ਪੂਰੇ ਦੇਸ਼ ਭਰ ਦੇ ਵਿੱਚ, ਮੈਂ ਕਿਹਾ ਸੀ ਅੱਜ ਹੀ ਜਿੱਥੇ ਨਹੀਂ ਪਿੰਡਾਂ 'ਚ ਬਣੇ, ਜੇ ਨਹੀਂ ਪਿੰਡਾਂ 'ਚ ਬਣਾਏ ਅੱਜ ਤੱਕ ਮੋਦੀ ਸਰਕਾਰ ਦੇ ਪੁਤਲੇ ਤਾਂ ਠੀਕ ਨਹੀਂ ਕਰ ਰਹੇ, ਹਰ ਪਿੰਡ 'ਚ ਪੁਤਲਾ ਬਣਾ ਕੇ ਵੀਡੀਓ ਵਾਇਰਲ ਕਰੋ, ਅਰੇ ਫਲੈਕਸੀਆਂ ਬਣਾਓ ਹਰ ਇੱਕ ਥਾਂ ਲੱਗੀਆਂ ਹੋਣ, ਔਰ ਔਰ ਸਾਰੇ ਪਿੰਡ ਨੂੰ ਕਹੋ ਵੀ ਇਹਨੂੰ ਵੇਖ ਕੇ ਜਾਓ, ਆਹੀ ਜ਼ਿੰਮੇਵਾਰ ਆ ਜਿਹੜਾ ਜਿਹੜਾ ਸਾਡੇ ਸਾਰੇ ਪ੍ਰੋਗਰਾਮ ਖਰਾਬ ਕਰ ਰਿਹਾ। ਔਰ ਦਸ ਨੂੰ ਹਜ਼ਾਰ ਹਜ਼ਾਰ ਦਾ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਜੇ ਇੱਕ ਪਿੰਡ ਵਿੱਚ ਇੱਕ ਹਜ਼ਾਰ ਦਾ ਇਕੱਠ ਹੋਵੇ, ਦੱਸੋ ਕਿੰਨਾ ਇਕੱਠ ਹੋ ਜੂ, ਹਿੱਲ ਜੂਗੀ, ਜੜ੍ਹਾਂ ਹਿਲਾ ਦਿਆਂਗੇ, ਦੇਖ ਲਿਓ, ਹੈਂ ਚੰਗਿਆੜੇ ਨਿਕਲ ਜਾਣਗੇ। ਔਰ ਪੂਰੇ ਦੇਸ਼ ਵਿੱਚ ਹਰਿਆਣੇ ਵਾਲਿਆਂ ਨੂੰ ਬੇਨਤੀ ਆ, ਪੰਜਾਬੀ ਸਮਝਦੇ ਹੋ ਬਾਈ ਤੁਸੀਂ, ਆ ਹਰਿਆਣੇ ਦਾ ਸਾਰਾ ਹਰਿਆਣਾ ਬਾਹਰ ਨਿਕਲੇ ਬਾਈ ਦਸ ਦੇ ਅਰਥੀ ਫੂਕ ਮੁਜ਼ਾਹਰੇ ਵਿੱਚ। ਰਾਜਸਥਾਨ ਵਾਲਿਆਂ ਨੂੰ ਬੇਨਤੀ, ਯੂਪੀ ਵਾਲਿਆਂ ਨੂੰ ਬੇਨਤੀ, ਦਿੱਲੀ ਵਾਲਿਆਂ ਨੂੰ ਬੇਨਤੀ ਆ, ਪੂਰੇ ਦੇਸ਼ ਭਰ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕਰੋੜਾਂ ਲੋਕਾਂ ਦੀ ਸ਼ਮੂਲੀਅਤ ਨਾਲ ਹੋਣੇ। ਜਿਹੜੇ ਕਹਿੰਦੇ ਮੋਦੀ ਦਾ ਬੈਗ ਅਸੀਂ ਦੋਵੇਂ ਲਾ ਦਾਂਗੇ, ਬੈਗ ਡਬਲ ਡਬਲ ਲਗਾਵਾਂਗੇ, ਵੇਖੋ ਕਿੱਦਾਂ ਬੈਗ ਜਾਂਦਾ ਹੈਗਾ। ਆਖਰ ਦਿੱਲੀ ਦੀ ਸੱਤਾ ਦੀ ਜੰਗ ਚੱਲ ਰਹੀ ਹੈ ਇਸ ਵਾਰੇ, ਹਾਕਮ ਦਿੱਲੀ ਦੀ ਸੱਤਾ ਦੀ ਜੰਗ 'ਚ ਰੁੱਝੇ ਆ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਕਿਸੇ ਮਤਲਬ ਨਾਲ। ਦੂਸਰੀ ਬੇਨਤੀ, ਵੇਖਿਓ, ਹੁਣ ਤੁਸੀਂ ਨਾਂ ਸੁਣ ਰਹੇ ਹੋਗੇ ਐਚ ਐਮ ਪੀ ਵੀ, ਇੱਕ ਵਾਇਰਸ ਹੈ, ਬੱਚਿਆਂ ਤੇ ਕਹਿ ਰਿਹਾ ਮਾਰ ਕਰ ਰਿਹਾ। ਪਹਿਲੇ ਅੰਦੋਲਨ ਦੇ ਵਿੱਚ ਵੀ ਕਰੋਨਾ ਸੀ, ਪਹਿਲੋਂ ਕਹਿੰਦੇ ਮੂੰਹ ਬੰਨ ਲਓ। ਫਿਰ ਜਦੋਂ ਅਸੀਂ ਜਿਨ੍ਹਾਂ ਦੀ ਇਮਿਊਨ ਸ਼ਕਤੀ ਤਗੜੀ ਸੀ, ਅਸੀਂ ਤਾਂ ਭਾਈ ਉਦਾਂ ਹੀ ਦਿੱਲੀ ਵਿੱਚ ਰਹੇ, ਕਰੋਨਾ ਨੇ ਕੁਝ ਨਹੀਂ ਕਿਹਾ। ਜਿਹੜੇ ਖੇਤੀ ਕਾਨੂੰਨਾਂ ਵਾਲਾ ਕਰੋਨਾ ਆਇਆ ਸੀ, ਉਹਨੂੰ ਹੀ ਘਰ ਘੱਲ ਦਿੱਤਾ। ਠੀਕ ਹੈ ਜੀ। ਇਸ ਕਰਕੇ ਹਜੇ ਇਹ ਵਾਇਰਸ ਕੀ ਆ, ਕੀ ਇਹਦੀ ਪ੍ਰਸਥਿਤੀ, ਚਲੋ ਇਹ ਖੋਜ ਦਾ ਵਿਸ਼ਾ ਵਾ, ਪਰ ਸਾਨੂੰ ਲੱਗਦਾ ਵੀ ਫਾਰਮਾਸਿਊਟੀਕਲ ਕੰਪਨੀਆਂ ਜਿਹੜੀਆਂ ਪੂਰੀ ਦੁਨੀਆ ਦੇ ਵਿੱਚ ਮੈਡੀਕਲ ਸੇਵਾਵਾਂ ਦਿੰਦੀਆਂ ਨੇ, ਕੋਈ ਨਾ ਕੋਈ ਨਵੀਂ ਚੀਜ਼ ਤੇ ਆਉਣੀ ਚਾਹੀਦੀ ਆ। ਦੇਸ਼ ਭਰ ਵਿੱਚ ਅੰਦੋਲਨ ਖੜਾ ਹੋ ਰਿਹਾ, ਚੀਕਾਂ ਕਢਾਤੀਆਂ ਸੀ, ਕੋਈ ਨਾ ਕੋਈ ਚੀਜ਼ ਤਾਂ ਨਵੀਂ ਆਉਣੀ ਚਾਹੀਦੀ ਸੀ ਜਿਹਦੇ ਵੱਲ ਧਿਆਨ ਖਿੱਚਿਆ ਜਾਵੇ। ਬੇਸ਼ੱਕ ਆਪਣੀ ਸਿਹਤ ਦਾ ਖਿਆਲ ਰੱਖੋ, ਕੋਈ ਵੀ ਰਹੇ, ਅਸੀਂ ਉੱਤੇ ਕੋਈ ਕੰਟਰੋਵਰਸੀ ਨਹੀਂ ਕਰਦੀ, ਕੋਈ ਵਿਗਿਆਨਕ ਬਿਆਨ ਨਹੀਂ ਕਰ ਦਿੰਦੇ ਨਾ ਦਾਅਵਾ ਕਰਦੇ ਆ, ਪਰ ਇਹਦੇ ਪਿੱਛੇ ਵੀ ਜਿਵੇਂ ਕਰੋਨਾ ਦੇ ਪਿੱਛੇ ਜੋ ਕੁਝ ਨਿਕਲ ਆਇਆ, ਇਹਦੇ ਪਿੱਛੇ ਵੀ ਕੁਛ ਨਾ ਕੁਛ ਨਿਕਲੂਗਾ ਜ਼ਰੂਰ। ਇਸ ਗੱਲ ਲਈ ਸੁਚੇਤ ਰਹਿਓ, ਸਿਆਣੇ ਹੋ ਕੇ ਰਹਿਓ। ਤੁਸੀਂ ਦੇਖਿਓ ਜਦੋਂ ਇਹ ਵਾਇਰਸ ਆਇਆ ਨਾ, ਉਦਾਂ ਤੇ ਖਬਰਾਂ ਸ਼ਾਂਤਮਈ ਪੜ੍ਹੀਆਂ ਜਾਂਦੀਆਂ ਸਾਡੇ, ਫਿਰ ਕਹੋ ਅയ്ਯੇ ਦੇਖੀਏ ਐ ਚਾਂਗਰਾ ਮਾਰਨਗੇ ਚੈਨਲ, ਇਹ ਬੱਚਾ ਜੋ ਗੱਲ। ਉਹ ਭਾਈ ਰੋਜ਼ ਦੇ ਪੰਜਾਹ ਕਿਸਾਨ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਕਰਕੇ ਮਰਨ ਡਏ, ਕਿਹਨੂੰ ਖਿਆਲ ਆ? ਦੇਸ਼ ਦੀਆਂ ਸੜਕਾਂ ਹੀ ਹਜ਼ਾਰਾਂ ਬੰਦੇ ਰੋਜ਼ ਖਾ ਜਾਂਦੀਆਂ ਵਾ, ਉੱਤੇ ਕੋਈ ਖਿਆਲ ਨਹੀਂ ਹੈ ਕਿ ਭੁੱਖਮਰੀ ਨਾਲ ਸਾਡੇ ਕਿੰਨੇ ਬੱਚੇ ਮਰ ਜਾਂਦੇ ਆ, ਉੱਤੇ ਕਿਸੇ ਨੂੰ ਖਿਆਲ ਨਹੀਂ। ਦਵਾਈਆਂ ਨਾ ਮਿਲਣ ਕਰਕੇ ਸਾਡੇ ਬੱਚੇ ਤੇ ਬਜ਼ੁਰਗ ਕਿੰਨੇ ਮਰ ਜਾਂਦੇ ਆ, ਉੱਤੇ ਕੋਈ ਹੋ ਹੱਲਾ ਨਹੀਂ ਹੁੰਦਾ ਹੈਗਾ। ਇਹ ਇਦਾਂ ਚੱਲਦਾ ਸਾਡੇ ਮੁਲਕ ਦੇ ਵਿੱਚ। ਇਸ ਕਰਕੇ ਭਰਾਓ, ਅੰਦੋਲਨ ਜਿੱਤਾਂਗੇ, ਫਿਕਰ ਨਾ ਕਰਿਓ, ਅੰਦੋਲਨ ਜਿੱਤਾਂਗੇ, ਜਿੱਤ ਕੇ ਸਿਰੇ ਲੱਗੂਗਾ ਅੰਦੋਲਨ। ਸੋ ਇਸ ਕਰਕੇ ਆ ਬੈਠੇ ਤਰਨ ਤਾਰਨ ਦੀ ਬਾਈ ਡਿਊਟੀ ਆ, ਆ ਪਿੱਛੇ ਸਾਡੇ ਝੰਡੇ ਹੁੰਦੇ ਆ ਸਾਰੀਆਂ।